ਤੁਹਾਡਾ ਸਵਾਗਤ ਹੈ ਹੌਸਲਾ ਤੇ ਇਲਾਜ ਚੈਨਲ ਤੇ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਹਾਰ ਨਾ ਮੰਨਣ ਵਾਲੀ ਸੋਚ ਬਾਰੇ। ਜ਼ਿੰਦਗੀ ਵਿੱਚ ਸਫਲਤਾ ਉਹੀ ਹਾਸਲ ਕਰਦਾ ਹੈ ਜੋ ਕਦੇ ਹਾਰ ਨਹੀਂ ਮੰਨਦਾ। ਜਦੋਂ ਤੁਸੀਂ ਕਦੇ ਹਾਰ ਮੰਨ ਲੈਂਦੇ ਹੋ, ਉਹੀ ਸਮਾਂ ਹੁੰਦਾ ਹੈ ਜਦੋਂ ਤੁਹਾਡਾ ਸੁਪਨਾ ਮੁੱਕ ਜਾਂਦਾ ਹੈ। ਕਦੇ ਸੋਚਿਆ ਹੈ, ਸਿਰਫ ਇੱਕ ਕਦਮ ਹੋਰ ਵਧਾ ਕੇ ਹੀ ਸਫਲਤਾ ਮਿਲਦੀ ਹੈ? ਜਿਵੇਂ ਮਹਾਨ ਖਿਡਾਰੀ ਆਪਣੇ ਮੈਚ ਜਿੱਤਣ ਲਈ ਹਰ ਰੋਜ਼ ਮਿਹਨਤ ਕਰਦੇ ਹਨ, ਉਵੇਂ ਹੀ ਸਾਡੇ ਸੁਪਨੇ ਵੀ ਉਸੇ ਹੌਸਲੇ ਨਾਲ ਪੂਰੇ ਹੋ ਸਕਦੇ ਹਨ। ਜਿਸ ਨੇ ਕਦੇ ਹਾਰ ਨਹੀਂ ਮੰਨੀ, ਉਸ ਨੇ ਕਦੇ ਜਿੱਤ ਨਹੀਂ ਛੱਡੀ। ਜੇ ਤੁਹਾਡੇ ਰਸਤੇ ਵਿੱਚ ਰੁਕਾਵਟਾਂ ਆ ਰਹੀਆਂ ਹਨ, ਤਾਂ ਇਹ ਮਤਲਬ ਹੈ ਕਿ ਤੁਸੀਂ ਸਹੀ ਰਸਤੇ ਤੇ ਹੋ। ਰੁਕਾਵਟਾਂ ਤੁਹਾਡੀ ਤਾਕਤ ਨੂੰ ਬਣਾਉਂਦੀਆਂ ਹਨ। ਉਹ ਤੁਹਾਨੂੰ ਬਿਹਤਰ ਬਣਾ ਰਹੀਆਂ ਹਨ। ਜੇ ਤੁਸੀਂ ਵੀ ਕਦੇ ਹਾਰ ਮੰਨਣ ਵਾਲੇ ਲਹਿਜੇ ਨੂੰ ਛੱਡ ਕੇ ਆਪਣੀ ਜਿੱਤ ਦੀ ਕਹਾਣੀ ਲਿਖਣ ਲਈ ਤਿਆਰ ਹੋ, ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ ਚੈਨਲ ਹੌਸਲਾ ਤੇ ਇਲਾਜ ਨੂੰ Subscribe ਕਰਨਾ ਨਾ ਭੁੱਲੋ। ਸਾਥ ਹੀ ਕਮੈਂਟ ਵਿੱਚ ਲਿਖੋ, "ਮੈਂ ਹਾਰ ਨਹੀਂ ਮੰਨਾਂਗਾ ਜਾਂ ਮੰਨਾਂਗੀ।" ਹੌਸਲਾ ਉਹ ਚੀਜ਼ ਹੈ ਜੋ ਤੁਹਾਨੂੰ ਕਈ ਵਾਰ ਹਾਰ ਮੰਨਣ ਤੋਂ ਬਚਾਉਂਦਾ ਹੈ। ਮਿਲਾਂਗੇ ਅਗਲੀ ਵੀਡੀਓ ਵਿੱਚ।